ਨਿਯੁਕਤੀ ਤੇ ਆਪਾਂ ਵੇਖਦੇ ਕਲਰਕ ਦੀ ਨਹੀਂ ਹੁੰਦੀ ਰਾਤ ਦੇ ਹਨੇਰੇ ਦੇ ਵਿੱਚ ਢਾਈ ਵਜੇ, ਕਦੀ ਕਿਸੇ ਸੁਣਿਆ?
ਜਥੇਦਾਰ ਜਿਹਨੂੰ ਵੀ ਬਣਾਉਣੇ ਆਪਾਂ, ਉਹ ਪਰਸਨਲੀ ਤੌਰ ਤੇ ਕੋਈ ਬੰਦਾ ਚੰਗਾ ਵੀ ਹੋ ਸਕਦਾ ਤੇ ਸਾਰੇ ਮਾੜੇ ਵੀ ਨਹੀਂ ਹੋ ਸਕਦੇ, ਪਰ ਉਹਦੇ ਲਈ ਜਿਹੜਾ ਵਿਧੀ ਵਿਧਾਨ ਆ ਉਹਨੂੰ ਬਣਾਉਣ ਦਾ ਤੇ ਲਾਉਣ ਦਾ, ਉਹ ਬਿਲਕੁਲ ਗਲਤ ਆ।
ਜੀ, ਤੇ ਅੱਜ ਮਤਲਬ ਕੌਮ ਆਗੂ ਹੀਣੀ ਨਹੀਂ ਲੱਗ ਰਹੀ।
ਦੇਖੋ, ਜਿਹੜੀ ਆਗੂ ਹੀਣ ਵਾਲੀ ਗੱਲ ਤੁਸੀਂ ਕੀਤੀ ਆ ਨਾ ਉਹ ਸਾਰਾ ਕੁਝ ਸਾਡੀ ਚਾਪਲੂਸ ਰਾਜਨੀਤੀ ਨੇ ਇੱਕ ਪਰਿਵਾਰ ਦੇ ਦੁਆਲੇ ਇਕੱਠਾ ਕਰਤਾ।
ਜੀ,
ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਵਧੀਆ ਬਿਜ਼ਨਸਮੈਨ ਤਾਂ ਹੋ ਸਕਦਾ, ਪਰ ਉਹ ਪੰਥਕ ਆਗੂ ਨਹੀਂ ਹੋ ਸਕਿਆ। ਅੱਜ ਤਾਂ ਹਾਲਾਤ ਇਹ ਬਣਾਤੀ ਵੀ ਇਸ ਪਾਰਟੀ ਨੂੰ ਇੱਕ ਪੰਥਕ ਪਾਰਟੀ ਤੇ ਰਹਿਣ ਨਹੀਂ ਦਿੱਤਾ, ਇੱਕ ਸਰਮਾਏਦਾਰਾਂ ਦੀ ਪਾਰਟੀ ਬਣਾਤਾ। ਅੱਜ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਜੇ ਅੰਦਰ ਬੈਠੇ ਆ ਤੇ ਬਾਪੂ ਜੀ ਨੂੰ ਤਾਂ ਨਿਕਲ ਕੇ ਬਾਹਰ ਤੁਰਨਾ ਪਿਆ। ਜੇ ਭਾਈ ਅੰਮ੍ਰਿਤਪਾਲ ਸਿੰਘ ਅੰਦਰ ਹੁੰਦੇ, ਬਾਪੂ ਜੀ ਹੁਣੀ ਤੇ ਦੁਬਈ 'ਚ ਬੈਠੇ ਸੀ, ਉਹ ਤੇ ਆਉਂਦੇ ਹੀ ਨਹੀਂ ਸੀਗੇ।
ਇਹਨਾਂ ਲੋਕਾਂ ਨੇ ਇਹ ਦਿਖਾਉਣ ਦਾ ਯਤਨ ਕਰਿਆ ਕਿ ਅਕਾਲ ਤਖਤ ਸਾਡੇ ਕੁੰਡੇ 'ਚ, ਆਉਣ ਵਾਲਿਆਂ ਨੂੰ ਚੇਤਾਵਨੀ ਦਿੱਤੀ ਹੈ, ਜਿਵੇਂ ਕੌਂ ਮਾਰ ਕੇ ਟੰਗਦੇ ਹੁੰਦੇ ਨੇ ਵੀ ਆਉਣ ਵਾਲੇ ਜਥੇਦਾਰ ਬੋਲਣ ਨਾ। ਜੋ ਗੱਲ ਉਹਨਾਂ ਨੇ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਕਹੀ ਸੀ ਵੀ ਸ਼੍ਰੋਮਣੀ ਕਮੇਟੀ ਜਿਹਨੂੰ ਮਰਜ਼ੀ ਬਦਲਵੇ, ਜਿਹਨੂੰ ਮਰਜ਼ੀ ਰੱਖ ਲਵੇ, ਉਹਨਾਂ ਨੇ ਦੱਸਤਾ ਕਿ ਇਹ ਜਥੇਦਾਰ ਸਾਡੇ ਅਧੀਨ ਆ, ਅਸੀਂ ਜਥੇਦਾਰ ਦੇ ਅਧੀਨ। ਭਾਵੇਂ ਗੜਗੱਜ ਸਾਹਿਬ ਪੰਥ ਪ੍ਰਚਾਰਕ ਨੇ, ਪਰ ਜਿਹੜੇ ਢੰਗ ਨਾਲ ਉਹਨਾਂ ਦੀ ਨਿਯੁਕਤੀ ਹੋਈ, ਜਿਹੜੇ ਢੰਗ ਨਾਲ ਉਹਨਾਂ ਨੂੰ ਵਰਤਿਆ ਗਿਆ, ਜਿਹੜੇ ਸਮੇਂ ਵਰਤਿਆ ਗਿਆ,
ਵਿਦਵਾਨ ਨੇ, ਉਹਨਾਂ ਨੂੰ ਨਹੀਂ ਪਤਾ ਰਾਤ ਦੇ ਹਨੇਰੇ 'ਚ ਮੇਰੀ ਨਿਯੁਕਤੀ ਹੋ ਰਹੀ ਹੈ।
ਵਿਦਵਾਨ ਸੱਜਣ ਨੂੰ ਇਸ ਢੰਗ ਨਾਲ ਵਰਤ ਜਵੇ ਕੋਈ, ਸਮਝ ਲਓ ਵੀ ਬਹੁਤ ਮਾੜੀ ਗੱਲ ਆ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਪੰਥਕ ਆਗੂ ਸਾਡੇ ਨਾਲ ਨੇ, ਜਾਣਨ ਦਾ ਯਤਨ ਕਰਦੇ ਹਾਂ ਜੋ ਜਥੇਦਾਰਾਂ ਦੀਆਂ ਨਿਯੁਕਤੀਆਂ ਹੋਈਆਂ ਰਾਤ ਦੇ ਹਨੇਰੇ ਦੇ ਵਿੱਚ ਬਿਨਾਂ ਕਸੂਰ ਤੋਂ ਜਥੇਦਾਰਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਖਾਰਜ ਕੀਤਾ ਜਾਂਦਾ ਹੈ। ਸਾਰਾ ਜਾਣਨ ਦਾ ਯਤਨ ਕਰਦੇ ਵੀ ਇਸ ਐਪੀਸੋਡ ਨੂੰ ਕਿਵੇਂ ਵੇਖਦੇ ਨੇ। ਸਭ ਤੋਂ ਪਹਿਲਾਂ ਅਸੀਂ ਆਗੂ ਸਾਹਿਬਾਨਾਂ ਦਾ ਆਪਣੇ ਚੈਨਲ ਤੇ ਸਵਾਗਤ ਕਰਦੇ ਹਾਂ। ਸਰਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਦੇਖੋ, ਜਿਹੜੀ ਇਹ ਜਥੇਦਾਰਾਂ ਦੀ ਨਿਯੁਕਤੀ ਦੀ ਗੱਲ ਆ ਪਹਿਲਾਂ ਤਾਂ ਜਿਹੜੀ ਸਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਨਾਂ ਦੇ ਕੋਲ ਪ੍ਰਬੰਧ ਆ ਉਹਨਾਂ ਨੂੰ ਬਿਲਕੁਲ ਜੋ ਉਹਨਾਂ ਨੇ ਵਤੀਰਾ ਪਿਛਲੀ ਦੋ ਦਸੰਬਰ ਦੇ ਫੈਸਲਿਆਂ ਤੋਂ ਬਾਅਦ ਅਪਣਾਇਆ ਹੋਇਆ ਜਥੇਦਾਰਾਂ ਦੇ ਨਾਲ ਉਹ ਬਿਲਕੁਲ ਗਲਤ ਆ, ਜਿਹੜਾ ਕਿ ਪੰਥ ਨੂੰ ਕਦੀ ਪ੍ਰਵਾਨ ਨਹੀਂ ਹੋ ਸਕਦਾ।
ਜੀ, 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 ਜੀ ਬਿਲਕੁਲ।
ਅਸੀਂ ਇਹ ਚਾਹੁੰਦੇ ਆ ਕਿ ਇਹ ਵਿਧੀ ਵਿਧਾਨ ਜਿਹੜਾ ਹੈਗਾ ਆ ਜਥੇਦਾਰਾਂ ਨੂੰ ਬਦਲਣ ਦਾ ਇਹ ਬਿਲਕੁਲ ਸਾਨੂੰ ਇੱਕ ਕੌਮ ਨੂੰ, ਪੰਥ ਨੂੰ ਇਕੱਠੀ ਹੋ ਕੇ ਦੁਬਾਰਾ ਤੋਂ ਇਹਦਾ ਕਿਸੇ ਸਿਸਟਮ 'ਚ ਲੈ ਕੇ ਆਉਣਾ ਚਾਹੀਦਾ।
ਜੀ,
ਅਸੀਂ ਇਸੇ ਤਰ੍ਹਾਂ ਹਰ ਬੰਦੇ ਨੂੰ ਜਲੀਲ ਕਰਕੇ ਘਰ ਨੂੰ ਨਾ ਤੋਰੀਏ, ਕਿਉਂਕਿ ਉਹ ਸਾਡੀਆਂ ਬੜੀਆਂ ਵੱਡੀਆਂ ਸੰਸਥਾਵਾਂ ਨੇ। ਉਹ ਸੰਸਥਾਵਾਂ ਉਹ ਆ ਜਿਨ੍ਹਾਂ ਦੇ ਵੱਲ ਪੂਰਾ ਪੰਥ ਕੌਮ ਦੇਖਦੀ ਆ, ਚਾਹੇ ਉਹ ਕਿਸੇ ਵੀ ਪਾਰਟੀ 'ਚ ਹੋਵੇ ਸੋ ਸਾਨੂੰ ਇਹਨਾਂ ਚੀਜ਼ਾਂ ਦਾ ਜੋ ਉਹਨਾਂ ਨੇ ਉਹ ਕੀਤਾ ਵਰਤਾਰਾ ਦੋ ਤਰੀਕ ਤੋਂ ਕੀਤਾ ਹੋਇਆ, ਉਹ ਸਹੀ ਨਹੀਂ ਹੈਗਾ, ਉਹ ਗਲਤ ਆ।
ਜੀ। ਦੋ ਤਿੰਨਾਂ ਮਹੀਨਿਆਂ ਦੇ ਵਿੱਚ, ਦੋ ਤਰੀਕ ਦਾ ਤੁਸੀਂ ਜ਼ਿਕਰ ਕਰਤਾ, ਦੋ ਤਿੰਨਾਂ ਮਹੀਨਿਆਂ 'ਚ ਤਿੰਨ ਸਿੰਘ ਸਾਹਿਬ ਬਦਲ ਦਿੱਤੇ ਜਾਂਦੇ ਨੇ। ਇਹਨਾਂ ਦਾ ਕੋਈ ਕਾਰਜਕਾਲ ਹੋਣਾ ਚਾਹੀਦਾ। ਇੱਕ ਵੇਖੋ, ਸਰਪੰਚ ਦਾ ਵੀ ਕਾਰਜਕਾਲ ਪੰਜ ਸਾਲ ਹੁੰਦਾ। ਆਪਾਂ ਵੇਖਦੇ ਇਸ ਤਰੀਕੇ ਦੇ ਨਾਲ ਨਿਯੁਕਤੀ ਤੇ ਆਪਾਂ ਵੇਖਦੇ ਕਲਰਕ ਦੀ ਨਹੀਂ ਹੁੰਦੀ ਰਾਤ ਦੇ ਹਨੇਰੇ ਦੇ ਵਿੱਚ ਢਾਈ ਵਜੇ, ਕਦੀ ਕਿਸੇ ਸੁਣਿਆ?
ਹਾਂ ਬਿਲਕੁਲ ਜੀ। ਇਹ ਇਹ ਜਿਹੜਾ ਗੱਲ ਇੱਕ ਇਹ ਆ ਵੀ ਠੀਕ ਆ, ਅਸੀਂ ਜੇ ਕਿਸੇ ਨੂੰ ਦਿੱਤੀ ਆ ਉਹ ਸੇਵਾ ਉਹਨਾਂ ਨੂੰ ਅਸੀਂ ਰੁਸਤਕ ਵੀ ਕਰਨਾ ਹੁੰਦਾ ਆ, ਉਹ ਸਮਾਂ ਹੁੰਦਾ, ਪਰ ਉਹਦਾ ਇਹ ਤਰੀਕਾ ਨਹੀਂ ਵੀ ਜਿਹੜੀ ਚੀਜ਼ ਸਾਨੂੰ ਸੂਟ ਕਰਦੀ ਆ ਉਹ ਅਸੀਂ ਰੱਖ ਲਈਏ, ਜਿਹੜੀ ਸਾਨੂੰ ਸੂਟ ਨਹੀਂ ਕਰਦੀ ਉਹ ਨਾ ਰੱਖੀਏ।
ਜੀ, ਜੀ।
ਸੋ ਅੱਜ ਤੱਕ ਪਿਛਲੇ ਤੀਹ ਸਾਲ ਦੇ ਇਤਿਹਾਸ ਦੇ ਵਿੱਚ, ਜਦੋਂ ਤੋਂ ਉੱਨੀ ਸੌ ਪਚਾਨਵੇਂ 'ਚ ਪਹਿਲੀ ਵਾਰੀ, ਚੁਰਾਸੀ ਤੋਂ ਬਾਅਦ ਸਤਾਰਾਂ ਅਠਾਰਾਂ ਸਾਲ ਬਾਅਦ ਉਹ ਇਲੈਕਸ਼ਨ ਹੋਈ ਸੀ ਸ਼੍ਰੋਮਣੀ ਕਮੇਟੀ ਦੀ ਉਦੋਂ ਬਾਅਦ ਜਿਹੜੇ ਜਥੇਦਾਰ ਬਾਦਲ ਪਰਿਵਾਰ ਨੂੰ ਬਾਦਲ ਪਰਿਵਾਰ ਨੂੰ ਪ੍ਰਵਾਨ ਸੀ ਉਹੀ ਰੱਖੇ ਗਏ, ਦੂਸਰਾ ਜਥੇਦਾਰ ਉੱਥੇ ਕੋਈ ਰੱਖਿਆ ਨਹੀਂ ਗਿਆ।
ਜੀ,
ਸੋ ਇਹ ਬਿਲਕੁਲ ਜਿਹੜੀ ਇਹ ਗੱਲ ਆ ਇਹ ਗਲਤ ਆ, ਔਰ ਇਹਦੇ ਲਈ ਸਾਨੂੰ ਪੂਰੀ ਕੌਮ ਨੂੰ ਇੱਕ ਵਾਰੀ ਬੈਠ ਕੇ ਸਾਡਾ ਇੱਕ ਪੰਥਕ ਇਕੱਠ ਇਸ ਮੁੱਦੇ ਤੇ ਵੀ ਹੋਣਾ ਚਾਹੀਦਾ ਜਿਹਦੇ ਵਿੱਚ ਅਸੀਂ ਇਹੋ ਜਿਹੇ ਫੈਸਲੇ ਨਿਰਣੇ ਲਈਏ ਤਾਂ ਕਿ ਕੌਮ ਦੇ ਅੱਗੇ ਜਿਹੜੀਆਂ ਅੱਜ ਇਹੋ ਜਿਹੀਆਂ, ਕੱਲ ਨੂੰ ਤਾਂ ਕੋਈ ਵੀ ਹੋਰ ਪਰਿਵਾਰ ਉੱਠ ਕੇ, ਇਹ ਸੰਸਥਾਵਾਂ ਇੱਕ ਪਰਿਵਾਰ ਦੀਆਂ ਥੋੜੀ ਆ, ਇਹ ਤਾਂ ਪੂਰੇ ਪੰਥ ਦੀਆਂ ਸੰਸਥਾਵਾਂ ਨੇ ਸੋ ਇਹਦੇ ਲਈ ਸਾਨੂੰ ਕੌਮ ਨੂੰ ਇਕੱਠੇ ਹੋ ਕੇ ਸਾਨੂੰ ਵੀ ਸਮਝਣਾ ਪੈਣਾ ਸਾਰਿਆਂ ਨੂੰ ਵੀ ਅਸੀਂ ਇਕੱਲੀ ਮੂੰਹ ਜਵਾਨੀ ਗੱਲਾਂ ਨਾ ਕਰੀ ਜਾਈਏ, ਇਹਦੇ ਉੱਤੇ ਸਾਨੂੰ ਕੰਮ ਕਰਨ ਦੀ ਲੋੜ ਆ।
ਜੀ। ਵੀ ਤਖਤਾਂ ਦੇ ਜਥੇਦਾਰ ਕੌਮ ਚੁਣੇ, ਵੀ ਕੌਮ ਦਾ ਜਥੇਦਾਰ ਕੌਮ ਚੁਣੇ, ਇੱਕ ਬੰਦਾ ਨਾ ਚੁਣੇ। ਤੇ ਇਹ ਇਹ ਪ੍ਰਕਿਰਿਆ ਪੁਰਾਣੇ ਸਮੇਂ ਦੀ ਗੱਲ ਕਰੀਏ ਸਰਬੱਤ ਖਾਲਸੇ ਹੁੰਦੇ ਰਹੇ, ਤਾਂ ਲੱਗਦਾ ਵੀ ਆਉਣ ਵਾਲੇ ਸਮਾਂ ਹੁਣ ਸਮਾਂ ਸਰਬੱਤ ਖਾਲਸੇ ਦੀ ਮੰਗ ਕਰਦਾ
ਆ। ਉਹ ਕਿਸੇ ਵੀ ਰੂਪ 'ਚ, ਚਾਹੇ ਪੰਥਕ ਇਕੱਠ ਦੇ ਵਿੱਚ, ਚਾਹੇ ਸਰਬੱਤ ਖਾਲਸਾ ਦੇ ਵਿੱਚ, ਜਿਹਦੇ ਵਿੱਚ ਸਾਰੀਆਂ ਪੰਥਕ ਧਿਰਾਂ ਜਿੰਨੀਆਂ ਨੇ ਉਹ ਮਿਲ ਬੈਠ ਕੇ ਇੱਕ ਵਾਰੀ ਇਹ ਇਹ ਪਹਿਲਾਂ ਇੱਕ ਬੈਠ ਕੇ ਉਹਨਾਂ ਦੀ ਮੀਟਿੰਗ ਹੋਣੀ ਚਾਹੀਦੀ ਆ, ਉਹਦੇ ਵਿੱਚ ਗੁਰਮਤਾ ਕਰਕੇ ਉਹ ਫੈਸਲਾ ਲੈਣ ਕਿ ਸਾਨੂੰ ਅੱਗੇ ਅਸੀਂ ਕਿਸ ਤਰ੍ਹਾਂ ਤੁਰਨਾ, ਕਿਉਂਕਿ ਪਿਛਲਾ ਜਿਹੜਾ ਸਾਡਾ ਤੀਹ ਸਾਲ ਦਾ ਸਮਾਂ ਲੰਘਿਆ ਇਹ ਬਹੁਤ ਦੁਖਦਾਈ ਸੀਗਾ। ਇਹਦੇ ਅੰਦਰ ਜੋ ਕੁਝ ਵੀ ਹੋਇਆ ਉੱਥੇ ਜਿੰਨੇ ਵੀ ਪੰਥ ਪ੍ਰਸਤ ਫੈਸਲੇ ਸੀ ਉਹ ਨਹੀਂ ਲੈਂਦੇ ਲਏ ਗਏ, ਉਹਦੇ ਕਾਰਨ ਹੀ ਸਾਡੀ ਜਿਹੜੀ akal takth sahib ਦੀ ਜਿਹੜਾ ਜੋ ਕੁਝ ਸੀਗਾ ਉਹ ਸਾਡਾ ਪਿੱਛੇ ਚਲੇ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਫੈਸਲੇ ਸੀ ਅਸੀਂ ਧਾਰਮਿਕ ਤੌਰ ਤੇ ਵੀ ਬਹੁਤ ਪਛੜ ਗਏ, ਔਰ ਰਾਜਨੀਤਿਕ ਤੌਰ ਤੇ ਜਿਹੜਾ akali dal ਇੱਕ ਪੰਥ ਦੀ ਵਾਹਦ ਜਥੇਬੰਦੀ ਸੀਗੀ ਉਹ ਅੱਜ ਕਿੱਥੇ ਜਾ ਕੇ ਖੜ ਗਈ ਆ। ਉਹਦੇ ਜੋ ਹਾਲਾਤ ਨੇ ਉਹ ਪੈਦਾ ਕੀਤੇ ਉਹ ਇੱਕ ਪਰਿਵਾਰ ਦੇ ਕਰਕੇ ਹੋਏ ਨੇ, ਜਾਂ ਜਿਹੜੀ ਉਹਨਾਂ ਦੀ ਜੁੰਡਲੀ ਸੀ ਸਾਰੀ। ਅੱਜ ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ, ਅੱਜ ਜਿਹੜੇ ਬਾਕੀ ਦੇ ਬੰਦੇ ਉਹਨਾਂ ਦੇ ਨਾਲ ਦੇ ਸੀ ਅੱਜ ਕਹਿੰਦੇ ਆ ਵੀ ਅਸੀਂ ਤਾਂ ਬਹੁਤ ਸੱਚੇ ਸੁੱਚੇ ਸੀਗੇ, ਪਰ ਉਹ ਇੱਕ ਪਰਿਵਾਰ ਹੀ ਕਰਦਾ ਸੀ। ਜੇ ਭਾਈ ਅੰਮ੍ਰਿਤਪਾਲ ਸਿੰਘ ਦੀ ਇਲੈਕਸ਼ਨ ਦੇ ਵਿੱਚ ਪੰਥ ਫਰੀਦਕੋਟ ਦੀ ਸੀਟ ਤੇ ਖਡੂਰ ਸਾਹਿਬ ਦੀ ਸੀਟ ਦੇ ਉੱਤੇ ਏਡਾ ਵੱਡਾ ਮੈਂਡੇਟ ਨਾ ਦਿੰਦਾ ਤੇ ਅੱਜ ਵੀ ਉਹਨਾਂ ਦੇ ਨਾਲ ਹੀ ਤੁਰੇ ਫਿਰਨੇ ਸੀ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਜਿੰਨੇ ਵੀਰ ਅੱਜ ਪਾ ਲੈ ਰੌਲਾ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਤੋਂ ਥੱਲੇ ਇੱਕ ਬਲਾਕ ਸੰਮਤੀ ਮੈਂਬਰ ਬਣਾਉਣ ਜੋਗੀ ਵੀ ਸਾਡੇ 'ਚ ਸ਼ਮਤਾ ਨਹੀਂ ਰਹਿ ਗਈ, ਫਿਰ ਉਹਨਾਂ ਨੇ ਇਹ ਗੱਲ ਚੱਕੀ ਆ। ਸੋ ਅਸੀਂ ਜਦੋਂ ਸਮਾਂ ਹੁੰਦਾ ਆ ਉਦੋਂ ਬੋਲਣ ਦੀ ਲੋੜ ਸੀਗੀ, ਉਦੋਂ ਨਹੀਂ ਬੋਲੇ, ਉਹ ਵੀ ਉਹਨਾਂ ਦੀ ਵੀ ਇਹ
ਜਿਹੜੇ ਨਵੇਂ ਜਥੇਦਾਰ ਬਣੇ ਨੇ ਤੁਸੀਂ ਉਹਨਾਂ ਨੂੰ ਅੱਜ ਮੰਨਦੇ ਜੇ? ਕਿਉਂਕਿ ਬਾਬਾ ਬਲਵੀਰ ਸਿੰਘ ਅੱਧੀਆਂ ਜਥੇਬੰਦੀਆਂ ਨੇ ਮੰਨਣ ਤੋਂ ਇਨਕਾਰ ਕਰਤਾ ਵੀ ਅਸੀਂ ਇਹਨਾਂ ਨੂੰ ਮੰਨਦੇ ਨਹੀਂ ਜਥੇਦਾਰ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜਥੇਦਾਰ ਜਿਹਨੂੰ ਵੀ ਬਣਾਉਣੇ ਆਪਾਂ ਉਹ ਪਰਸਨਲੀ ਤੌਰ ਤੇ ਕੋਈ ਬੰਦਾ ਚੰਗਾ ਵੀ ਹੋ ਸਕਦਾ ਤੇ ਸਾਰੇ ਮਾੜੇ ਵੀ ਨਹੀਂ ਹੋ ਸਕਦੇ, ਪਰ ਉਹਦੇ ਲਈ ਜਿਹੜਾ ਵਿਧੀ ਵਿਧਾਨ ਆ ਉਹਨੂੰ ਬਣਾਉਣ ਦਾ ਤੇ ਲਾਉਣ ਦਾ ਉਹ ਬਿਲਕੁਲ ਗਲਤ ਆ।
ਜੀ, ਜੀ,
ਅਸੀਂ ਉਹਦੇ ਨਾਲ ਬਿਲਕੁਲ ਸਹਿਮਤ ਨਹੀਂ ਹੈਗੇ। ਜੋ ਹਰਪ੍ਰੀਤ ਸਿੰਘ ਉਹਨਾਂ ਨੂੰ, ਰਘਵੀਰ ਸਿੰਘ ਉਹਨਾਂ ਨੂੰ, ਗਿਆਨੀ ਸੁਲਤਾਨ ਸਿੰਘ ਉਹਨਾਂ ਨੂੰ ਜਿਸ ਤਰੀਕੇ ਨਾਲ ਲਾਇਆ ਗਿਆ, ਉਹਦੇ ਵਿੱਚੋਂ ਇੱਕ ਗੱਲ ਸਪਸ਼ਟ ਸਾਹਮਣੇ ਆਉਂਦੀ ਆ ਕਿ ਉਹ ਪਰਿਵਾਰ ਨੂੰ ਜਦੋਂ ਸ਼ੀਸ਼ਾ ਅਕਾਲ ਤਖਤ ਸਾਹਮਣੇ ਖੜ ਕੇ ਦਿਖਾਇਆ ਗਿਆ ਕਿ ਤੁਸੀਂ ਆਹ ਆਹ ਗੁਨਾਹ ਕੀਤੇ ਹੋਏ ਆ, ਇਹ ਗੁਨਾਹਾਂ ਦੀ ਸਜ਼ਾ ਤੁਹਾਨੂੰ ਲੋਕਾਂ ਨੇ ਪਹਿਲਾਂ ਕਚਹਿਰੀ 'ਚ ਦਿੱਤੀ ਆ ਤੇ ਹੁਣ akal takth sahib ਵੱਲੋਂ ਵੀ ਤੁਹਾਨੂੰ ਇਹ ਸਜ਼ਾ ਮਿਲ ਰਹੀ ਆ। ਉਦੋਂ ਬਾਅਦ ਉਹ ਪਰਿਵਾਰ ਨੂੰ ਪ੍ਰਵਾਨਿਤ ਨਹੀਂ ਹੋਈਆਂ ਗੱਲਾਂ ਤੇ ਉਸ ਤੋਂ ਬਾਅਦ ਇਹ ਸਾਰੇ ਫੈਸਲੇ ਲਏ ਗਏ ਜਿਹੜੇ ਕਿ ਬਹੁਤ ਦੁਖਦਾਈ ਤੇ ਮਾੜੇ ਆ, ਇਹ ਨਹੀਂ ਕੌਮ ਦੇ ਅੰਦਰ ਹੋਣੇ ਚਾਹੀਦੇ। ਸਾਨੂੰ ਜੇ ਅਸੀਂ ਪੰਥ ਨੂੰ ਬਚਾਉਣਾ ਆ, ਆਪਣੇ ਧਰਮ ਦੀ ਗੱਲ ਰੱਖਣੀ ਆ, ਤੇ ਸਾਨੂੰ ਦ੍ਰਿੜਤਾ ਨਾਲ ਇਹਦੇ ਉੱਤੇ ਫੈਸਲੇ ਲੈ ਕੇ ਸਾਨੂੰ ਆਉਣ ਵਾਲੇ ਸਮੇਂ 'ਚ ਵੀ ਅਸੀਂ ਕੱਲੀਆਂ ਗੱਲਾਂ ਨਾ ਕਰੀਏ, ਉਹਦੇ ਉੱਤੇ ਕੋਈ ਪ੍ਰੋਗਰਾਮ ਬਣਾਈਏ, ਕੋਈ ਲਿਖੀਏ ਜਿਹਦੇ ਉੱਤੇ ਸਾਡਾ ਇੱਕ ਫਰਜ਼ ਬਣਦਾ। ਅਸੀਂ ਅੱਜ ਕੌਮ ਸਾਨੂੰ ਜਿਹੜੇ ਸਾਡੇ ਵਿਰੋਧੀ ਸੀਗੇ ਉਹਨਾਂ ਨੂੰ ਬੜੇ ਧੜਿਆਂ ਦੇ ਵਿੱਚ ਵੰਡ ਦਿੱਤਾ, ਬੜੀ ਥੀ ਸਾਡੀ ਜਿਹੜੀ ਕੌਮ ਦੀ ਸ਼ਕਤੀ ਆ ਉਹਨੂੰ ਖੇਰੂ ਖੇਰੂ ਕਰਕੇ ਕਿਸੇ ਨੂੰ ਕਿਸੇ ਨਾਲ ਜੋੜਤਾ, ਕਿਸੇ ਨੂੰ। ਮੈਂ ਉਹਨਾਂ ਸਾਰਿਆਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਜਿੱਥੇ ਪੰਥ ਦੀ ਕੌਮ ਦੀ ਗੱਲ ਆਉਂਦੀ ਆ ਉੱਥੇ ਆਪਾਂ ਆਪਣੀਆਂ ਇਹ ਸਾਰੇ ਮਫਾਦ ਪਿੱਛੇ ਰੱਖ ਕੇ ਆਪਾਂ ਇਸ ਗੱਲ ਤੇ ਤਾਂ ਕਿਸੇ ਕਿਸੇ ਮਿਨੀਮਮ ਪ੍ਰੋਗਰਾਮ ਤੇ ਤਾਂ ਇਕੱਠੇ ਹੋਈਏ।
ਸਰਦਾਰ ਸਾਹਿਬ, ਇਹ ਤਾਂ ਲੱਗ ਨਹੀਂ ਰਿਹਾ ਵੀ ਅੱਜ ਕੌਮ ਜਿਹੜੀ ਹੈ ਆਗੂ ਹੀਣੀ ਹੈ। ਜੇ ਅੱਜ ਕਰ ਲਈ SGPC ਦਾ ਤੁਸੀਂ ਜ਼ਿਕਰ ਕੀਤਾ, ਧਾਮੀ ਸਾਹਿਬ ਰਿਜ਼ਾਈਨ ਦਿੱਤੀ ਬੈਠੇ ਨੇ, ਜਥੇਦਾਰਾਂ ਨੂੰ ਅੱਧੀ ਕੌਮ ਕਹਿੰਦੀ ਅਸੀਂ ਜਥੇਦਾਰ ਮੰਨਦੇ ਹੀ ਨਹੀਂਗੇ। ਹਾਂਜੀ, ਜੇ akali dal ਆਪਾਂ ਕਰੀਏ ਤੇ ਉਹ ਵੀ ਹਾਸ਼ੀਏ ਤੋਂ ਡਿੱਗ ਚੁੱਕੀ ਹੈ ਜਮਾਤ ਉਹ, ਤੇ ਅੱਜ ਮਤਲਬ ਕੌਮ ਆਗੂ ਹੀਣੀ ਨਹੀਂ ਲੱਗ ਰਹੀ।
ਦੇਖੋ, ਜਿਹੜੀ ਆਗੂ ਹੀਣ ਵਾਲੀ ਗੱਲ ਤੁਸੀਂ ਕੀਤੀ ਆ ਨਾ ਉਹ ਸਾਰਾ ਕੁਝ ਸਾਡੀ ਚਾਪਲੂਸ ਰਾਜਨੀਤੀ ਨੇ ਇੱਕ ਪਰਿਵਾਰ ਦੇ ਦੁਆਲੇ ਇਕੱਠਾ ਕਰਤਾ।
ਜੀ,
ਸਾਡੀ ਪੰਚ ਪ੍ਰਧਾਨੀ ਜਿਹੜੀ ਪ੍ਰਣਾਲੀ ਸੀ ਉਹ ਖਤਮ ਕਰ ਦਿੱਤੀ। ਕਿਤੇ ਸੱਚ ਬੋਲਣ ਵਾਲੀ ਗੱਲ ਸੀ, ਅਸੀਂ ਉਹ ਇੱਕ ਚਾਪਲੂਸ ਬਣ ਗਏ। ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਵਧੀਆ ਬਿਜ਼ਨਸਮੈਨ ਤਾਂ ਹੋ ਸਕਦਾ, ਪਰ ਉਹ ਪੰਥਕ ਆਗੂ ਨਹੀਂ ਹੋ ਸਕਿਆ, ਨਾਲ ਪੰਥ ਨੇ ਉਹਨੂੰ ਪ੍ਰਵਾਨ ਕੀਤਾ।
ਇਹੋ ਜਿਹਾ ਚਾਹੀਦਾ ਪੰਥ ਨੂੰ ਆਗੂ?
ਸੋ ਪੰਥ ਦਾ ਜਿਹੜਾ ਪੰਥਕ ਆਗੂ ਆ ਨਾ, ਉਹ ਸਾਨੂੰ ਚਾਹੀਦਾ ਜਿਹੜਾ ਪੰਥ ਦੀ ਜਿਹੜੀ ਸਭ ਤੋਂ ਪਹਿਲਾਂ ਪੰਥ ਨੂੰ ਬਚਾਉਣ ਦੀ ਗੱਲ ਆ। ਅੱਜ ਦੇਖੋ ਜਿਹੜੇ ਹਾਲਾਤ ਨੇ, ਤੁਸੀਂ ਰੋਜ਼ ਸੰਗਤ ਦੇ ਵਿੱਚ ਵਿਚਰਦੇ ਆ ਜਿਸ ਹਾਲਾਤ 'ਚ ਅੱਜ ਕੌਮ ਖੜੀ ਆ, ਮੇਰਾ ਖਿਆਲ ਇਹ ਤੋਂ ਪਹਿਲਾਂ ਕਦੀ ਨਹੀਂ ਇਹੋ ਜਿਹੇ ਹਾਲਾਤ ਬਣੇ।
ਜੀ,
ਸੋ ਉਹਦੇ ਲਈ ਉਹ ਚੋਂ ਕੱਢਣ ਦੇ ਲਈ ਸਾਨੂੰ ਇੱਕ ਪੰਥ ਪ੍ਰਵਾਨਿਤ ਲੀਡਰ ਚਾਹੀਦਾ। ਦੇਖੋ, ਖਡੂਰ ਸਾਹਿਬ ਦੀ ਇਲੈਕਸ਼ਨ ਸੀ ਤੁਸੀਂ ਉੱਥੇ ਸ਼ਾਇਦ ਉਹਨਾਂ ਦਿਨਾਂ 'ਚ ਗਏ ਹੋਣੇ ਆ।
ਜੀ, ਸਾਡਾ ਹਲਕਾ ਜੀ ਇਹ।
ਹਾਂ, ਹਲਕਾ ਉੱਥੇ ਉੱਥੇ ਲੀਡਰ ਇਕੱਠੇ ਨਹੀਂ ਸੀ ਹੋਏ, ਉੱਥੇ ਪੰਥ ਇਕੱਠਾ ਹੋਇਆ ਸੀ। ਉਸ ਪੰਥ ਦਾ ਇੱਕ ਪ੍ਰਵਾਨਿਤ ਲੀਡਰ ਚਾਹੀਦਾ, ਭਾਈ ਅੰਮ੍ਰਿਤਪਾਲ ਸਿੰਘ ਵਰਗਾ, ਜਿਹੜਾ ਬੇਬਾਕੀ ਨਾਲ ਆਪਣੀ ਕੌਮ ਦੀ ਪੰਥ ਦੀ ਗੱਲ ਕਰਦਾ ਹੋਵੇ, ਤੇ ਜਿਹੜੇ ਪੰਜਾਬ ਦੇ ਮੁੱਦੇ ਆ, ਨਸ਼ੇ ਆ, ਸਾਡਾ ਬਹੁਤ ਕੁਛ ਆ ਇੱਥੇ ਜਿਹਨੂੰ ਆਪਾਂ ਗਿਣਨ ਲੱਗੀਏ ਬਹੁਤ ਸਾਰੀਆਂ ਚੀਜ਼ਾਂ ਨੇ, ਉਹਨਾਂ ਦੇ ਉੱਤੇ ਬੇਬਾਕੀ ਨਾਲ ਆਪਣੇ ਵਿਚਾਰ ਰੱਖਣ ਵਾਲਾ ਹੋਵੇ ਔਰ ਉਹਨਾਂ ਚੀਜ਼ਾਂ ਨੂੰ ਅੱਗੇ ਲੈ ਕੇ
ਪਰ ਉਹਨਾਂ ਦੀ ਇੱਕ ਰਾਜਨੀਤਿਕ ਪਾਰਟੀ ਬਣ ਗਈ ਹੈ, ਤੁਹਾਨੂੰ ਲੱਗਦਾ ਨਹੀਂ ਇਹ ਪਾਰਟੀ ਵੀ ਉੱਥੇ ਜਾਏਗੀ ਜਾਂ ਕੋਈ ਪਾਰਟੀ ਵੀ ਉੱਥੇ ਜਾਏਗੀ ਰਾਜਨੀਤਿਕ ਪਾਰਟੀ, ਵੀ ਉਹ ਜਿਵੇਂ ਆਪਾਂ ਵੇਖਦੇ ਵੀ ਰੈਲੀਆਂ ਦੇ ਵਿੱਚ ਜਾਂ ਉਹ ਸਰਮਾਏ ਨੂੰ ਜਿਵੇਂ ਮਿਸਯੂਜ਼ ਕੀਤਾ ਜਾਂਦਾ, ਵੀ ਤੁਸੀਂ ਕਿਵੇਂ ਗਰੰਟੀ ਦਿੰਦੇ ਵੀ ਤੁਹਾਡੇ ਵਾਲੀ ਰਾਜਨੀਤਿਕ ਪਾਰਟੀ ਵੀ ਬਿਲਕੁਲ ਪੰਥ ਦੇ ਹਿੱਤ 'ਚ ਚੱਲੇਗੀ?
ਦੇਖੋ, ਅੱਜ ਤੋਂ ਬੜਾ ਲੰਬਾ ਸਮਾਂ ਪਹਿਲਾਂ ਜਦੋਂ akali dal ਬਣਿਆ ਤਾਂ ਉਸ ਵਾਲੇ akali dal ਦੇ ਜਿਹੜੇ ਲੀਡਰ ਸੀ ਜਾਂ ਜਿਹੜੇ ਐਮਐਲਏ ਦੀਆਂ ਇਲੈਕਸ਼ਨ ਲੜਦੇ ਹੁੰਦੇ ਸੀ ਨਾ, ਉਹ ਏਡੇ ਵੱਡੇ ਕਿਰਦਾਰ ਦੇ ਮਾਲਕ ਹੁੰਦੇ ਸੀ ਵੀ ਜੇ ਕਿਤੇ ਸੰਗਤ ਨੇ ਫੰਡ ਦਸਵੰਧ ਦੇ ਵਿੱਚੋਂ ਦੇਤਾ ਤੇ ਇਲੈਕਸ਼ਨ ਤੋਂ ਬਾਅਦ ਜੋ ਕੁਝ ਉਹਨਾਂ ਨੂੰ ਬਚਦਾ ਹੁੰਦਾ ਸੀ ਉਹ akali dal ਦੇ ਦਫ਼ਤਰ 'ਚ ਜਮ੍ਹਾਂ ਕਰਾ ਕੇ ਆਉਂਦੇ ਹੁੰਦੇ ਸੀ।
ਜੀ,
ਸੋ ਅੱਜ ਵੀ ਕੌਮ ਦੇ ਅੰਦਰ ਬੜੇ ਦਰਦ ਰੱਖਣ ਵਾਲੇ, ਸਮਝਣ ਵਾਲੇ ਲੋਕ ਬੈਠੇ ਨੇ, ਪਰ ਅੱਜ ਤਾਂ ਹਾਲਾਤ ਇਹ ਬਣਾਤੀ ਵੀ ਇਸ ਪਾਰਟੀ ਨੂੰ ਇੱਕ ਪੰਥਕ ਪਾਰਟੀ ਤੇ ਰਹਿਣ ਨਹੀਂ ਦਿੱਤਾ, ਇੱਕ ਸਰਮਾਏਦਾਰਾਂ ਦੀ ਪਾਰਟੀ ਬਣਾਤਾ। ਸੋ ਅੱਜ ਵੀ ਜਿਹੜੇ ਪੰਥਕ ਧਿਰਾਂ ਨੇ, ਜਿਹੜੀਆਂ ਕਰਪਸ਼ਨ ਤੋਂ ਰਹਿਤ ਨੇ, ਜਿਹੜੀਆਂ ਸੋਚਦੀਆਂ ਵੀ ਸਾਡੀ ਕੌਮ ਦੀ ਗੱਲ, ਸਾਡੇ ਰਾਜਨੀਤਿਕ ਸਫ਼ਰ ਦੀ ਗੱਲ ਆ, ਜਿਹੜੀ ਜਿਹੜੇ ਲੋਕ ਇਹ ਸਮਝਣ ਕਿ ਸਾਨੂੰ ਪੰਜ ਸਾਲ ਦਾ ਰੋਡ ਮੈਪ ਨਹੀਂ, ਸਾਡਾ ਪੰਜ, ਦਸ, ਪੰਦਰਾਂ, ਵੀਹ ਸਾਲ ਦਾ ਚਾਹੀਦਾ ਕਿ ਅੱਜ ਅਸੀਂ ਕਿੱਥੇ ਖੜੇ ਆ, ਪੰਜ ਸਾਲ ਬਾਅਦ ਇਸ ਕੌਮ ਨੇ ਕਿੱਥੇ ਖੜੀ ਹੋਣਾ ਆ, ਵੀਹ ਸਾਲ ਬਾਅਦ ਕਿੱਥੇ ਖੜੀ ਹੋਣਾ, ਇਹੋ ਜੀ ਪਲੈਨਿੰਗ ਕਰਕੇ ਤੁਰਨਾ ਪਊਗਾ। ਇੱਥੇ ਇਕੱਲੀ ਇੱਕ ਵਾਰੀ ਰਾਜਨੀਤੀ ਦੇ ਵਿੱਚ ਆ ਕੇ ਤੁਸੀਂ ਇੱਕ ਸਰਕਾਰ ਬਣਾ ਲੈਣੀ ਬਹੁਤ ਵੱਡੀ ਗੱਲ ਨਹੀਂ ਹੈਗੀ। ਸੋ ਇਹ ਇਹ ਸਾਰੀਆਂ ਗੱਲਾਂ ਦਾ ਮਸਲਾ, ਮੈਂ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਗੱਲ ਤਾਂ ਕੀਤੀ ਆ ਕਿ ਦੇਖੋ, ਮੇਰੀ ਸੁਰਤ ਦੇ ਅੰਦਰ ਪਾਰਟੀਆਂ ਤੋਂ ਬਿਨਾਂ ਇੱਕ ਆਜ਼ਾਦ ਉਮੀਦਵਾਰ ਨੂੰ ਲੋਕਾਂ ਨੇ ਦੋ ਲੱਖ ਤੋਂ ਉੱਤੇ ਵੋਟ ਤੇ ਜਿਤਾਇਆ। ਕੋਈ ਤਾਂ ਉਹਦੇ ਵਿੱਚ ਗੱਲ ਸੀਗੀ ਨਾ, ਕੋਈ ਸੀਗੀ ਨਾ ਗੱਲ, ਤਾਂ ਹੀ ਜਿਤਾਇਆ।
ਬਿਲਕੁਲ
ਲੋਕਾਂ ਨੂੰ ਉਹਦੇ ਵਿੱਚੋਂ ਦਿਸਿਆ ਵੀ ਨਹੀਂ, ਇਹ ਯਾਰ ਬੰਦਾ ਜਿਹੜਾ ਇਹ ਸਾਨੂੰ ਲੈ ਕੇ ਕਿਤੇ ਅੱਗੇ ਜਾ ਸਕਦਾ। ਸੋ ਮੈਂ ਤਾਂ ਉਹਨਾਂ ਦਾ ਨਾਂ ਲਿਆ। ਬਹੁਤ ਸਾਰੀ ਸੰਗਤ ਬੈਠੀ ਆ, ਚਿਹਰਿਆਂ ਨੂੰ ਜਦੋਂ ਹੁਣ ਮਿਲਦੇ ਆ ਅਸੀਂ ਪਿੰਡਾਂ ਵਿੱਚ ਜਾ ਕੇ, ਅਸੀਂ ਜਿਹੜੀ ਪਾਰਟੀ ਬਣਾਉਣ ਦੀ ਗੱਲ ਕੀਤੀ ਸੀ ਨਾ, ਜਿਹੜਾ ਤੁਸੀਂ ਗੱਲ ਕੀਤਾ, ਉਹਦੇ ਵਿੱਚ ਅਸੀਂ ਚਾਹੁੰਦੇ ਸੀ ਕਿ ਅਸੀਂ ਉਹਨਾਂ ਲੋਕਾਂ ਨੂੰ, ਬਹੁਤ ਸਾਰੇ ਸਾਡੇ ਸਮਾਜ ਦੇ ਅੰਦਰ ਸਾਰੇ ਧਰਮਾਂ ਦੇ ਵਿੱਚੋਂ ਲੋਕ ਬੈਠੇ ਆ, ਜਿਹੜੇ ਚੰਗੇ ਆ, ਉਹਨਾਂ ਨੂੰ ਅਸੀਂ ਭਰਤੀ ਕਰਕੇ ਡੈਲੀਗੇਟ ਬਣਾ ਕੇ ਉਹਨਾਂ ਨੂੰ ਅੱਗੇ ਲੈ ਕੇ ਆਈਏ, ਤਾਂ ਕਿ ਸਾਨੂੰ ਬਿਜ਼ਨਸਮੈਨ ਲੋਕਾਂ ਦੀ ਲੋੜ ਨਾ ਪਵੇ ਜਿਹੜੇ ਇਸ ਪਾਰਟੀ ਨੂੰ ਇੱਕ ਐਜ਼ ਏ ਬਿਜ਼ਨਸ ਚਲਾਉਣ ਸੋ ਇਸ ਕਰਕੇ ਮੈਨੂੰ ਤਾਂ ਵਿਸ਼ਵਾਸ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਪਰਿਵਾਰ, ਬਾਪੂ ਜੀ ਹੁਣੀ ਸਾਰੇ ਜਣੇ ਬੜੀ ਨਿਮਰਤਾ ਵਾਲੇ, ਸਹਿਜ ਵਾਲੇ ਸਿੰਘ ਨੇ, ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਕੋਲ
ਜੀ। ਪਰਿਵਾਰਵਾਦ ਤੋਂ ਬਿਨਾਂ ਤੁਸੀਂ ਗੱਲ ਪਰਿਵਾਰ ਬਾਦਲ ਪਰਿਵਾਰ ਦੀ ਸ਼ੁਰੂ ਤੋਂ ਕੀਤੀ ਸੀ, ਕਿਹੜੀ ਪਾਰਟੀ, ਕਿਹੜਾ ਲੀਡਰ ਪਰਿਵਾਰ ਤੋਂ ਮੁਕਤ ਏ ਤੇ ਕਿਹੜਾ ਲੀਡਰ ਜਿਹਦੇ ਤੇ ਪੰਚ ਪ੍ਰਧਾਨੀ ਦਾ ਕੁੰਡਾ?
ਦੇਖੋ, ਅੱਜ ਜਿਹੜੀ ਪਰਿਵਾਰ ਦੀ ਤੁਸੀਂ ਮੈਨੂੰ ਜਿਹੜਾ ਸਵਾਲ ਕੀਤਾ, ਮੈਂ ਉਹਦਾ ਮਤਲਬ ਸਮਝਦਾ ਕੀ ਆ। ਅੱਜ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਜੇ ਅੰਦਰ ਬੈਠੇ ਆ ਤੇ ਬਾਪੂ ਜੀ ਨੂੰ ਤਾਂ ਨਿਕਲ ਕੇ ਬਾਹਰ ਤੁਰਨਾ ਪਿਆ। ਜੇ ਭਾਈ ਅੰਮ੍ਰਿਤਪਾਲ ਸਿੰਘ ਅੰਦਰ ਹੁੰਦੇ, ਬਾਪੂ ਜੀ ਹੁਣੀ ਤੇ ਦੁਬਈ 'ਚ ਬੈਠੇ ਸੀ, ਉਹ ਤੇ ਆਉਂਦੇ ਹੀ ਨਹੀਂ ਸੀਗੇ। ਮੈਂ ਕਿੰਨਾ ਚੰਗਾ ਹੋ ਗਿਆ ਵੀ ਜਿੰਨਾ ਚਿਰ ਜੇ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਅੰਦਰ ਬੈਠੇ ਆ, ਉਹਨੀ ਸਹਿਜ ਦੇ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਆਪਾਂ ਭਾਈ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਜੇ ਆਪਾਂ ਅੱਗੇ ਵਧਣਾ ਤਾਂ। ਸੋ ਇਹ ਜਿਹੜੀ ਪਰਿਵਾਰਵਾਦ ਦੀ ਗੱਲ ਆ ਨਾ, ਉਹ ਮੈਂ ਬਾਦਲ ਪਰਿਵਾਰ ਦਾ ਤਾਂ ਨਾਂ ਲੈ ਰਿਹਾ ਕਿ ਪਿਛਲੇ ਤੀਹ ਸਾਲ ਤੋਂ ਕਈ ਵਾਰੀ ਤਾਂ ਇਦਾਂ ਹੋਈ ਵੀ ਬਾਰਾਂ ਬਾਰਾਂ ਤੇਰਾਂ ਤੇਰਾਂ ਐਮਐਲਏ ਉਹਨਾਂ ਦੇ ਰਿਸ਼ਤੇਦਾਰ ਦੇ ਪਰਿਵਾਰ ਹੀ ਹੁੰਦੇ ਸੀਗੇ। ਸੋ ਚਾਪਲੂਸ ਆਲੇ ਦੁਆਲੇ ਇਕੱਠੇ ਕੀਤੇ ਸੀ ਉਹਨਾਂ ਨੂੰ, ਪੰਥ ਨਾਲ ਕੌਮ ਨਾਲ ਕੋਈ ਮਤਲਬ
ਫੁੱਟ ਪੈ ਗਈ। ਅੱਜ ਆਪਾਂ ਵੇਖਦੇ ਹਾਂ ਇਲੈਕਸ਼ਨਾਂ 'ਚ ਸਾਲਾ ਜੀਜਾ ਪਹਿਲਾਂ ਅੱਡ ਹੋਏ, ਹੁਣ ਇੱਕ ਸਾਲਾ ਜੀਜਾ ਹੁਣ ਅੱਡ ਹੋ ਰਹੇ ਨੇ। ਹਰਪਾਲੋਂ ਸਾਹਿਬ, ਤੁਸੀਂ ਵੀ ਪੰਥ ਪ੍ਰਸਿੱਧ ਢਾਡੀ ਹੋ, ਤੁਸੀਂ ਇਤਿਹਾਸ ਤੋਂ ਵੀ ਵਾਕਿਫ ਹੋ, ਆ ਸਾਰੇ ਐਪੀਸੋਡ ਨੂੰ ਕਿਵੇਂ ਵੇਖ ਰਹੇ ਹੋ ਸਾਰੇ ਵਰਤਾਰੇ ਨੂੰ?
ਜਿਹੜਾ ਇਸ ਵਕਤ ਇਸ ਵਕਤ ਐਪੀਸੋਡ ਵਰਤਿਆ, ਜੋ ਵਰਤਾਰਾ ਵਰਤਿਆ ਇਹ ਜਾਣੀ ਕਿ ਸਿੱਖ ਰਾਜਨੀਤੀ ਦਾ ਔਰ ਪੰਜਾਬ ਦੀ ਰਾਜਨੀਤੀ ਦਾ ਬਿਲਕੁਲ ਕਾਲਾ ਦਿਨ ਤੇ ਹਾਸ਼ੀਏ ਤੇ ਗਿਆ ਹੋਇਆ।
ਜੀ,
ਇਸ ਤੋਂ ਮਾੜੀ ਗੱਲ ਹੋ ਹੀ ਨਹੀਂ ਸਕਦੀ। ਸਾਡੇ ਲੱਖ ਮਤਭੇਦ ਹੋ ਸਕਦੇ ਨੇ, ਅਸੀਂ ਵਿਰੋਧੀ ਵੀ ਹੋ ਸਕਦੇ ਹਾਂ, ਪਰ ਇਸ ਢੰਗ ਦੇ ਨਾਲ ਵਰਤਾਰਾ ਵਰਤਾਉਣਾ ਇਹ ਤਾਂ ਸਮਝ ਲਓ ਵੀ ਉਹ ਲੋਕਾਂ ਨੂੰ ਨਿਰਾਸ਼ ਕਰਨਾ ਜਿਹੜੇ ਲੋਕ ਇਹ ਸਮਝਦੇ ਸੀ ਕਿ ਸ਼੍ਰੀ akal takth sahib ਮਹਾਨ ਆ, ਤੇ ਜਿਹੜੇ ਅੱਜ ਵੀ ਸਮਝਦੇ ਨੇ ਵੀ ਅਕਾਲ ਤਖਤ ਵੱਡਾ, ਇਹਨਾਂ ਲੋਕਾਂ ਨੇ ਇਹ ਦਿਖਾਉਣ ਦਾ ਯਤਨ ਕਰਿਆ ਕਿ ਅਕਾਲ ਤਖਤ ਸਾਡੇ ਕੁੰਡੇ 'ਚ ਆਉਣ ਵਾਲਿਆਂ ਨੂੰ ਚੇਤਾਵਨੀ ਦਿੱਤੀ ਹੈ, ਜਿਵੇਂ ਕੌਂ ਮਾਰ ਕੇ ਟੰਗਦੇ ਹੁੰਦੇ ਨੇ ਵੀ ਆਉਣ ਵਾਲੇ ਜਥੇਦਾਰ ਬੋਲਣ ਨਾ। ਜੋ ਗੱਲ ਉਹਨਾਂ ਨੇ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਕਹੀ ਸੀ ਵੀ ਸ਼੍ਰੋਮਣੀ ਕਮੇਟੀ ਜਿਹਨੂੰ ਮਰਜ਼ੀ ਬਦਲਵੇ, ਜਿਹਨੂੰ ਮਰਜ਼ੀ ਰੱਖ ਲਵੇ, ਉਹਨਾਂ ਨੇ ਦੱਸਤਾ ਕਿ ਇਹ ਜਥੇਦਾਰ ਸਾਡੇ ਅਧੀਨ ਆ, ਅਸੀਂ ਜਥੇਦਾਰ ਦੇ ਅਧੀਨ ਨਹੀਂ। ਇਹ ਵਰਤਾਰੇ ਤੋਂ ਇਹ ਸਿੱਧ ਹੁੰਦਾ, ਇਹ ਬਹੁਤ ਮਾੜਾ ਵਰਤਾਰਾ।
ਜੀ, ਤੁਸੀਂ ਮੰਨਦੇ ਹੋ ਜਿਨ੍ਹਾਂ ਨੂੰ ਬਣਾਇਆ, ਕਿਉਂਕਿ ਬਹੁਤੀਆਂ ਜਥੇਬੰਦੀਆਂ ਮੰਨਣ ਤੋਂ ਇਨਕਾਰੀ ਹੋ ਗਈਆਂ।
ਦੇਖੋ ਜੀ, ਅਸੀਂ ਤਾਂ ਵਿਅਕਤੀ ਵਿਸ਼ੇਸ਼ ਨੂੰ ਮੰਨਦੇ ਹੀ ਨਹੀਂ, ਚਾਹੇ ਉਹ ਉੱਤੇ ਤਖਤ ਤੇ ਕੋਈ ਬੈਠੇ, ਪਰ ਜਿਹੜਾ ਉਹਦਾ ਵਿਧੀ ਵਿਧਾਨ ਆ ਉਹ ਬਹੁਤ ਮਾੜਾ ਜਿਹੜਾ ਇਸ ਵਕਤ ਹੋਇਆ, ਜੋ ਹੋਣਾ ਨਹੀਂ ਸੀ ਚਾਹੀਦਾ ਉਹ ਹੋਇਆ। ਭਾਵੇਂ ਗੜਗੱਜ ਸਾਹਿਬ ਪੰਥ ਪ੍ਰਚਾਰਕ ਨੇ, ਪਰ ਜਿਹੜੇ ਢੰਗ ਨਾਲ ਉਹਨਾਂ ਦੀ ਨਿਯੁਕਤੀ ਹੋਈ, ਜਿਹੜੇ ਢੰਗ ਨਾਲ ਉਹਨਾਂ ਨੂੰ ਵਰਤਿਆ ਗਿਆ, ਜਿਹੜੇ ਸਮੇਂ ਵਰਤਿਆ ਗਿਆ,
ਵਿਦਵਾਨ ਨੇ ਵਿਦਵਾਨ ਨੇ ਉਹਨਾਂ ਨੂੰ ਨਹੀਂ ਪਤਾ ਰਾਤ ਦੇ ਹਨੇਰੇ 'ਚ ਮੇਰੀ ਨਿਯੁਕਤੀ ਹੋ ਰਹੀ ਹੈ।
ਵਿਦਵਾਨ ਸੱਜਣ ਨੂੰ ਇਸ ਢੰਗ ਨਾਲ ਵਰਤ ਜਵੇ ਕੋਈ, ਸਮਝ ਲਓ ਵੀ ਬਹੁਤ ਮਾੜੀ ਗੱਲ ਆ। ਕੋਈ ਆਮ ਬੰਦਾ ਹੋਵੇ ਉਹਨੂੰ ਕੋਈ ਵਰਤ ਗਿਆ, ਵਰਗਲਾ ਗਿਆ, ਪਰ ਜਿਹੜੇ ਢੰਗ ਨਾਲ ਉਹਨਾਂ ਨੂੰ ਯੂਜ਼ ਕਰਿਆ ਗਿਆ, ਜਿਹੜੇ ਢੰਗ ਨਾਲ ਉਹਨੂੰ ਵਰਤਿਆ ਗਿਆ, ਉਹ ਕਿਉਂਕਿ ਦਮਦਮਾ ਸਾਹਿਬ ਵਾਲੇ ਜਥੇਦਾਰ ਦੀ ਤਾਂ ਗੱਲ ਹੀ ਨਹੀਂ ਕਰ ਸਕਦੇ ਆਪਾਂ। ਉਹ ਤਾਂ ਦੋ ਹਜ਼ਾਰ ਚਾਰ ਤੋਂ ਲੈ ਕੇ ਹੁਣ ਤੱਕ akali dal ਦਾ ਜ਼ਿਲ੍ਹਾ ਪ੍ਰਧਾਨ ਆ, ਉਹ ਤਾਂ ਹੈਗਾ ਹੀ ਸਿੱਧਾ ਪਾਰਟੀ ਦਾ ਮੈਂਬਰ ਆ ਉਹਨਾਂ ਦੀ ਪਾਰਟੀ ਦਾ। ਤੇ ਮੈਂ ਤੁਹਾਡੀ ਜਾਣਕਾਰੀ ਲਈ ਦੱਸਦਾ, ਤੁਹਾਨੂੰ ਪਤਾ ਤੇ ਇਹੀ ਬਾਦਲ ਪਰਿਵਾਰ ਨੇ ਥੋੜਾ ਜਿਹਾ ਚਿਰ ਪਹਿਲਾਂ ਬਾਬਾ ਗੰਦਾ ਸਿੰਘ ਦੇ ਡੇਰੇ ਨੂੰ ਲੈ ਕੇ ਇਹਦੇ ਉੱਤੇ ਹਮਲਾ ਕਰਵਾਇਆ ਸੀ, ਇਹਦੀ ਪੱਗ ਵੀ ਲਾਈ ਸੀ ਬਾਬਾ ਟੇਕ ਸਿੰਘ ਧਨੌਲੇ ਦੀ, ਤੇ ਫੇਰ ਇਹ ਦੁਬਾਰਾ ਸ਼ਾਮਲ ਹੋ ਗਿਆ ਸੀ, ਪਾਰਟੀ ਚੋਂ ਭੱਜਿਆ, ਫੇਰ ਸ਼ਾਮਲ ਹੋ ਗਿਆ। ਉਹ ਤਾਂ ਸਮਝ ਲਓ ਜਥੇਦਾਰ ਹੈ ਹੀ ਨਹੀਂ, ਉਹ ਤਾਂ ਉਹੀ ਜਿਵੇਂ ਕਿਸੇ ਬੰਦੇ ਨੂੰ ਆਪਾਂ ਚਾਬੀਆਂ ਫੜਾ ਦਿੰਦੇ ਆ ਵੀ ਯਾਰ ਹਲੇ ਤੂੰ ਕੁੰਡਾ ਕੰਡਾ ਖੋਲ ਲਈ, ਫਿਰ ਦੇਖਾਂਗੇ ਬਾਅਦ ਚ। ਕੋਈ ਬਾਬਾ ਟੇਕ ਸਿੰਘ ਧਨੌਲੇ ਦੇ ਮੂਹਰੇ ਆਉਣ ਦਾ ਕਾਰਨ ਇਹ ਆ ਕਿ ਕੋਈ ਪੰਥ ਪ੍ਰਸਤ ਬੰਦਾ ਇਹਨਾਂ ਦੇ ਮਗਰ ਲੱਗਣ ਨੂੰ ਤਿਆਰ ਨਹੀਂ ਸੀ, ਪਰ ਗੜਗੱਜ ਸਾਹਿਬ ਇਹਨਾਂ ਦੀ ਚਾਲ 'ਚ ਫਸ ਗਏ। ਪੂਰੇ ਦਮਦਮਾ ਸਾਹਿਬ ਦੇ ਆਲੇ ਦੁਆਲੇ ਇਹਨਾਂ ਨੇ ਬਹੁਤ ਨਾਲ ਸੰਪਰਕ ਕਰਿਆ, ਕਥਾਵਾਚਕ ਸਾਹਿਬਾਨਾਂ ਨਾਲ ਸੰਪਰਕ ਕਰਿਆ, ਸ਼੍ਰੋਮਣੀ ਕਮੇਟੀ ਦੇ ਪੁਰਾਣੇ ਹੈੱਡ ਗ੍ਰੰਥੀ ਸਾਹਿਬਾਨਾਂ ਨਾਲ ਸੰਪਰਕ ਕਰਿਆ, ਉੱਥੇ ਦੇ ਜਿਹੜੇ ਮੌਜੂਦਾ ਹੈੱਡ ਗ੍ਰੰਥੀ ਨੇ ਸ਼੍ਰੀ ਦਮਦਮਾ ਸਾਹਿਬ ਦੇ, ਉਹਨਾਂ ਨੂੰ ਵੀ ਕਿਹਾ, ਉਹਨਾਂ ਦਾ ਹੀ ਸੈਂਕਟ ਲੀਡਰਸ਼ਿਪ ਨੂੰ ਵੀ ਕਿਹਾ, ਪਰ ਕੋਈ ਨਹੀਂ ਆਇਆ। ਫਿਰ ਅਖੀਰ ਤੇ ਉਹਨਾਂ ਨੂੰ ਆਪਣਾ ਹੀ ਇੱਕ ਜਥੇਦਾਰ ਜ਼ਿਲ੍ਹੇ ਦਾ ਆਪਣਾ ਜ਼ਿਲ੍ਹੇ ਦਾ ਪ੍ਰਧਾਨ ਬਿਠਾਉਣਾ ਪਿਆ। ਉਹ ਤੇ ਸਾਨੂੰ ਐਡਾ ਅਫਸੋਸ ਨਹੀਂ, ਪਰ ਗੜਗੱਜ ਸਾਹਿਬ ਵਰਗੇ ਬੰਦੇ ਐਸ ਜਾਲ 'ਚ ਫਸ ਜਾਣ, ਐਸ ਚਾਲ 'ਚ ਫਸ ਜਾਣ, ਇਹ ਜਾਣਾ ਬੜਾ ਅਫਸੋਸ ਜਿਹਾ।
ਜੀ ਠੀਕ ਹੈ ਜੀ, ਰਪਾਲੋ ਸਾਹਿਬ ਨੇ ਕਿਹਾ ਵੀ ਇੱਕ ਵਿਦਵਾਨ ਨੂੰ ਜੇ ਕੋਈ ਵਰਤ ਜਾਵੇ ਤੇ ਫਿਰ ਉਹਦੀ ਵਿਦਵਤਾ ਕਿੱਥੇ ਗਈ ਏ, ਇਹ ਇੱਕ ਬੜਾ ਵੱਡਾ ਸਵਾਲ ਏ। ਪਰ ਇਹਨਾਂ ਨੇ ਇਹ ਵੀ ਨਿਰਾਸ਼ਤਾ ਜਤਾਈ ਵੀ ਆਹ ਜਿਹੜੀ ਪ੍ਰਕਿਰਿਆ ਵਰਤੀ ਏ ਬਹੁਤੀ ਵਧੀਆ ਨਹੀਂ। ਰਾਤ ਦੇ ਹਨੇਰੇ ਦੇ ਵਿੱਚ ਇੱਕ ਸਿੱਖਾਂ ਦੇ ਪੋਪ ਦੀ ਨਿਯੁਕਤੀ ਹੋਵੇ ਤੇ ਰਾਤ ਦੇ ਹਨੇਰੇ 'ਚ ਹੋਵੇ, ਔਰ ਉੱਥੇ ਵੀ ਪੰਜਾਂ ਤਖਤਾਂ ਦੇ ਜਥੇਦਾਰ ਨਿਯੁਕਤ ਨਾ ਹੋਣ, ਪੰਥਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਨਿਯੁਕਤ ਨਾ ਹੋਣ, ਅਕਾਲ ਤਖਤ ਦਾ ਹੈੱਡ ਗ੍ਰੰਥੀ ਨਾ ਹੋਵੇ, ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਨਾ ਹੋਵੇ ਤੇ ਰਾਤ ਦੇ ਢਾਈ ਵਜੇ। ਸੋ ਇਹ ਵਿਸ਼ੇ ਤੇ ਸਮੁੱਚੀ ਕੌਮ ਬੜੀ ਚਿੰਤਤ ਤੇ ਉਹ ਹੋਰ ਵੀ ਵਿਦਵਾਨ ਜਨ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।